ਮੇਰਾ ਨਾਮ ਕਸ਼ਿਸ਼ ਗੁਪਤਾ ਹੈ ਤੇ ਮੇਰਾ ਰੈਂਕ 587th ਆਇਆ ਹੈ ਇਸ UPSC civil service examination 2024 'ਚ। ਤੇ ਇਹਦੇ ਲਈ ਤਿਆਰੀ ਦੀ ਗੱਲ ਹੈ ਤਾਂ ਤਿਆਰੀ ਮੈਂ ਗ੍ਰੈਜੂਏਸ਼ਨ ਦਿੱਲੀ ਕੀਤੀ ਸੀ, ਤਾਂ ਉਹ ਤੋਂ ਬਾਅਦ ਕੋਚਿੰਗ ਵੀ ਕੀਤੀ ਥੋੜ੍ਹੀ ਦੇਰ, ਤੇ ਬਾਕੀ ਜ਼ਿਆਦਾਤਰ ਮੈਂ ਘਰੋਂ ਹੀ ਤਿਆਰੀ ਕੀਤੀ, ਘਰੋਂ ਹੀ ਸੈਲਫ ਸਟੱਡੀ ਕੀਤੀ ਔਨਲਾਈਨ ਰਿਸੋਰਸਿਸ ਯੂਜ਼ ਕਰਕੇ। ਤੇ ਇਹ ਫੋਰਥ ਅਟੈਂਪਟ ਸੀ ਮੇਰਾ, ਤੇ ਤਿਆਰੀ ਇਸ 'ਚ ਕਾਫੀ ਕੰਸਿਸਟੈਂਟਲੀ ਕਰਨੀ ਪਈ। ਫੋਰਥ ਅਟੈਂਪਟ ਹੋਣ ਕਰਕੇ ਪਹਿਲਾਂ ਤਿੰਨ ਵਾਰ ਨਹੀਂ ਹੋਇਆ, ਉਹ ਵੀ ਸਭ ਫੇਸ ਕਰਨਾ ਪਿਆ। ਤਾਂ ਹਾਰਡ ਵਰਕ ਜ਼ਰੂਰ ਇਹਦੇ 'ਚ ਬਹੁਤ ਮਹੱਤਵ ਹੈ ਉਹਦਾ।
ਠੀਕ ਹੈ। ਇਹ ਲਾਈਨ ਤੁਸੀਂ ਕਿੱਥੋਂ ਫੜੀ? ਕਹਿਣ ਦਾ ਮਤਲਬ ਪਲੱਸ 2 ਦੇ ਵਿੱਚ ਕਿਹੜੇ ਸਬਜੈਕਟ ਸੀ, ਕਿਹਨਾਂ ਨਾਲ ਕਰੀ ਤੇ ਉਸ ਤੋਂ ਬਾਅਦ ਕਿੱਥੇ ਤੁਸੀਂ ਪਹੁੰਚ ਕੇ ਸਟੱਡੀ ਵਗੈਰਾ ਕੀਤੀ?
ਪਲੱਸ 2 'ਚ ਤਾਂ ਮੇਰੇ ਕੋਲ ਕਾਮਰਸ ਸੀ। ਉਹ ਤੋਂ ਬਾਅਦ ਦਿੱਲੀ ਜਾ ਕੇ, ਦਿੱਲੀ ਯੂਨੀਵਰਸਿਟੀ 'ਚ ਜਾ ਕੇ ਉੱਥੇ ਜ਼ਿਆਦਾ ਪਤਾ ਚੱਲਿਆ, ਤਾਂ ਫਿਰ ਸਿਵਲ ਸਰਵਿਸ ਵੱਲ ਝੁਕਾਅ ਹੋਇਆ। ਤਾਂ ਮੰਮੀ ਦਾ ਬਹੁਤ ਵੱਡਾ ਸਹਿਯੋਗ ਸੀ, ਕੋਈ ਸ਼ੱਕ ਨਹੀਂ ਇਹਦੇ 'ਚ, ਪਰ ਬਾਕੀ ਫੈਮਿਲੀ ਦਾ ਵੀ ਪੂਰਾ ਹੀ ਸਹਿਯੋਗ ਸੀ। ਦਾਦਾ ਜੀ ਹੋ ਗਏ, ਚਾਚੂ ਹੋ ਗਏ, ਤਾਂ ਸਾਰਿਆਂ ਨੇ ਬਹੁਤ ਸਪੋਰਟ ਕੀਤਾ ਇਸ 'ਚ, ਤਾਂ ਉਹਨਾਂ ਦੇ ਸਾਥ ਨਾਲ ਹੀ ਪੋਸੀਬਲ ਹੋ ਪਾਇਆ।
ਠੀਕ ਹੈ। ਜਿਹੜੇ ਨਵੇਂ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਆ ਛੱਡ ਕੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਆਪਦੇ ਲਈ?
ਜੀ ਬਿਲਕੁਲ, ਸਿਰਫ ਵਿਦੇਸ਼ਾਂ 'ਚ ਜਾਣਾ ਇਹੀ ਇੱਕ ਓਪਰਚੁਨਿਟੀ ਨਹੀਂ ਹੈਗੀ ਆਪਣੇ ਕੋਲ, ਹੋਰ ਵੀ ਬਹੁਤ ਸਾਰੇ ਰਸਤੇ ਹੈ ਜਿਨ੍ਹਾਂ 'ਚ ਆਪਾਂ ਆਪਣਾ ਮਿਹਨਤ ਕਰ ਸਕਦੇ ਹਾਂ। ਡਾਕਟਰ ਬਣ ਸਕਦੇ ਹਾਂ, ਇੰਜੀਨੀਅਰ ਬਣ ਸਕਦੇ ਹਾਂ, ਸਿਵਲ ਸਰਵਿਸ ਐਗਜ਼ਾਮੀਨੇਸ਼ਨ ਹੈ, ਸਟੇਟ PCS ਹੈ। ਤਾਂ ਕਿਸੇ ਵੀ ਪ੍ਰੈਸ਼ਰ ਦੇ ਅੰਡਰ ਜਾ ਕੇ ਬਾਹਰ ਨਾ ਜਾਓ, ਤਾਂ ਇਸ ਤੋਂ ਇਲਾਵਾ ਵੀ ਹੋਰ ਜਿਹੜੇ ਚੀਜ਼ਾਂ ਹੈ ਉਹਨਾਂ ਨੂੰ ਵੀ ਐਕਸਪਲੋਰ ਕਰੋ। ਦੇਖੋ, ਇਹ ਪੋਸਟ ਹੈ ਉਹ ਤਾਂ ਸਰਵਿਸ ਐਲੋਕੇਟ ਹੋਊਗੀ, ਜਿਹੜੀ ਕਿ UPSC DOPT ਵੱਲੋਂ ਹੀ ਲਿਸਟ ਆਊਗੀ, ਤਾਂ ਉਹਦੇ ਅਕੋਰਡਿੰਗ ਜੋ ਵੀ ਮੈਨੂੰ ਪੋਸਟ ਮਿਲੂਗੀ ਉਹਦੇ 'ਚ ਮੈਂ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰੂੰਗਾ। ਪਰ
ਤੁਹਾਡੇ ਮਨ ਦੇ ਵਿੱਚ ਵੀ ਤਾਂ ਹੁੰਦਾ ਵੀ ਇਹ ਮਿਲੇ ਤਾਂ ਮੈਨੂੰ ਬੈਸਟ ਹੈ।
ਮਿਲੀ ਤਾਂ ਪ੍ਰੈਫਰੈਂਸ ਆਪਾਂ ਭਰਦੇ ਹੀ ਆ, ਉਹ ਤਾਂ ਪ੍ਰੈਫਰੈਂਸ ਹੁੰਦੇ ਆ, ਪਹਿਲਾਂ IAS, ਫਿਰ IPS, IRS। ਬਾਕੀ ਪੋਸਟ ਰੈਂਕ ਦੇ ਅਕੋਰਡਿੰਗ ਮਿਲਦੀ ਹੈ, ਜੋ ਵੀ ਆਪਣਾ ਰੈਂਕ ਹੋਵੇ ਤਾਂ ਉਸ ਹਿਸਾਬ ਨਾਲ ਜੋ ਵੀ ਪੋਸਟ ਮਿਲੂਗੀ ਉਹ ਹਜੇ ਦੇਖਣ ਵਾਲੀ ਗੱਲ ਹੈ।
ਹਾਂਜੀ, ਇਹੋ ਜਿਹਾ ਦਿਨ ਬਹੁਤ ਚਿਰਾਂ ਬਾਅਦ ਆਇਆ ਸਾਡੇ ਪਰਿਵਾਰ ਲਈ, ਸਾਰੇ ਸ਼ਹਿਰ ਲਈ ਖੁਸ਼ੀ ਦਾ ਦਿਨ ਆਇਆ, ਬਹੁਤ ਲੰਬੇ ਅਰਸੇ ਬਾਅਦ ਆਇਆ ਅਤੇ ਸਾਰਿਆਂ ਨੂੰ ਬਹੁਤ ਖੁਸ਼ੀ ਹੈ, ਸਾਡੇ ਪਰਿਵਾਰ ਨੂੰ ਖੁਸ਼ੀ ਹੈ। ਇਸ ਤੋਂ ਵੀ ਵੱਧ ਮਤਲਬ ਮੈਂ ਇਹ ਕਹੂੰਗਾ ਵੀ ਸਾਰੇ sardulgarh ਦੀਆਂ ਦੁਆਵਾਂ ਸਦਕਾ ਇਹ ਦਿਨ ਆਇਆ। ਐਕਚੁਅਲੀ ਮੇਰੇ ਬ੍ਰਦਰ ਦੀ 13 ਸਾਲ ਪਹਿਲਾਂ ਡੈਥ ਹੋ ਗਈ ਸੀ। ਉਸ ਤੋਂ ਬਾਅਦ ਮੈਨੂੰ ਕਿਸੇ ਬੰਦੇ ਨੇ ਇੱਕ ਗੱਲ ਕਹੀ ਸੀ, ਉਹ ਸ਼ਾਇਦ ਅੱਜ ਸ਼ੇਅਰ ਕਰਨੀ ਬਣਦੀ ਹੈ। ਉਹ ਬੰਦਾ ਕਹਿੰਦਾ ਸੀ, ਇਹਨਾਂ ਬੱਚਿਆਂ ਨੂੰ ਸਾਰੇ ਸ਼ਹਿਰ ਨੇ ਇੰਨੀਆਂ ਦੁਆਵਾਂ ਦਿੱਤੀਆਂ ਵੀ ਤੁਸੀਂ ਉਹ ਮਤਲਬ ਉਹ ਸਾਹਮਣੇ ਆਉਣਗੀਆਂ ਤੇ ਉਹ ਅੱਜ ਮਤਲਬ ਉਹ ਦੁਆਵਾਂ ਦਾ ਹੀ ਫਲ ਹੈ ਵੀ ਸਾਰੇ ਸ਼ਹਿਰ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀਆਂ ਦੁਆਵਾਂ ਦਿੱਤੀਆਂ। ਸਾਰੇ ਸ਼ਹਿਰ ਹੀ ਵਧਾਈ ਦੇ ਪਾਤਰ ਹੈ, ਸਾਡਾ ਇਕੱਲਾ ਪਰਿਵਾਰ ਨਹੀਂ, ਸਾਡਾ ਪਿੰਡ ਸਾਰਾ, ਸਾਡਾ ਪਿੰਡ ਹੀ ਸਾਰਾ ਸਾਡਾ ਪਰਿਵਾਰ ਹੈ, sardulgarh ਸਾਡਾ ਪਰਿਵਾਰ ਹੈ। ਸਾਰੇ ਪਿੰਡ ਦੀਆਂ ਦੁਆਵਾਂ ਕਰਕੇ ਇਹ ਦਿਨ ਆਇਆ ਤੇ ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਰੱਜ ਵੱਜ ਕੇ ਖੁਸ਼ੀ ਮਨਾਈ ਹੈ। ਸਾਰੇ ਸ਼ਹਿਰ ਨੇ ਬਹੁਤ ਖੁਸ਼ੀ ਮਨਾਈ ਹੈ। ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਧੰਨਵਾਦ। ਨਵੇਂ ਬੱਚਿਆਂ ਨੂੰ ਦੇਖੋ, ਅੱਜ ਤੋਂ 15-20 ਸਾਲ ਪਹਿਲਾਂ ਜਿਵੇਂ ਅਸੀਂ ਸੁਣਦੇ ਹੁੰਦੇ ਸੀ MBBS clear ਕਰ ਗਿਆ ਜੀ ਬੱਚਾ, ਤਾਂ ਇੱਕ ਨਵੀਂ ਸੇਧ ਮਿਲੀ ਵੀ ਬੱਚੇ ਡਾਕਟਰੀ ਵੱਲ ਜਾਣ। ਤਾਂ ਮੈਨੂੰ ਲੱਗਦਾ ਸਾਡੇ ਏਰੀਏ 'ਚੋਂ ਇਹ ਸ਼ਾਇਦ ਪਹਿਲਾ ਬੱਚਾ ਜਿਹਨੇ UPSC exam clear ਕੀਤਾ ਹੈ ਤੇ ਬੱਚਿਆਂ ਨੂੰ ਸੇਧ ਮਿਲੂ ਤੇ ਇਸ ਬਾਰੇ ਬੱਚੇ ਜਾਣਨ ਦੀ ਕਿਉਰਿਓਸਿਟੀ ਵੀ ਬੱਚਿਆਂ 'ਚ ਹੈਗੀ ਹੈ ਵੀ ਇਹ ਕੀ ਐਗਜ਼ਾਮ ਹੈ, ਕਿਵੇਂ ਇਹਦੀ ਤਿਆਰੀ ਹੁੰਦੀ ਹੈ। ਸਾਡੇ ਕੋਲ ਕਈ ਪੇਰੈਂਟਸ ਦੇ, ਕਈ ਬੱਚਿਆਂ ਦੇ ਮੈਸੇਜ ਵੀ ਆ ਰਹੇ ਆ ਵੀ ਇਹ ਕਿੱਥੋਂ ਤਿਆਰੀ ਕੀਤੀ, ਕਿਵੇਂ ਕੀਤੀ, ਇਹ ਕਿਹੜੀਆਂ ਨੌਕਰੀਆਂ ਮਿਲ ਸਕਦੀਆਂ ਤੇ ਸ਼ਾਇਦ ਸਿਵਲ ਸਰਵਿਸਿਜ਼ 'ਚ ਜਾਣ ਵਾਸਤੇ ਬੱਚੇ ਪ੍ਰੇਰਿਤ ਹੋਣਗੇ।
ਬਹੁਤ ਹੀ ਅੱਛਾ ਲੱਗ ਰਿਹਾ ਜੀ, ਵੀ ਸੁਪਨਾ ਜਿਸ ਤਰ੍ਹਾਂ ਕੋਈ ਪੂਰਾ ਹੋ ਗਿਆ ਹੁੰਦਾ ਹੈ, ਇਹ ਜਿਹੜਾ ਬਚਪਨ ਤੋਂ ਦੇਖਿਆ ਸੀ ਜਦੋਂ ਇਹ ਪੈਦਾ ਹੋਇਆ ਉਦੋਂ ਦਾ। ਮਤਲਬ ਬਹੁਤ ਹਾਰਡ ਵਰਕ ਕੀਤਾ ਇਹਨੇ, ਬਹੁਤ ਹੀ ਪੇਸ਼ੈਂਸ ਨਾਲ। ਮਤਲਬ ਕਈ ਵਾਰ ਸਾਡਾ ਪੇਸ਼ੈਂਸ ਟੁੱਟ ਜਾਂਦਾ ਸੀ, ਪਰ ਇਹਨੇ ਫਿਰ ਵੀ ਤਸੱਲੀ ਨਾਲ ਕੀਤਾ। ਇਹ ਮੈਸੇਜ ਦੇਵਾਂਗੇ ਕਿ ਬੱਚਿਆਂ ਦਾ ਸਾਥ ਦਿਓ, ਬੱਚਿਆਂ ਤੋਂ ਮਤਲਬ ਜਲਦੀ ਐਕਸਪੈਕਟ ਨਾ ਕਰੋ ਕਿ ਵੀ ਰਿਜ਼ਲਟ ਤੁਹਾਨੂੰ ਜਲਦੀ 1 ਸਾਲ ਦੇ ਵਿੱਚ, 2 ਸਾਲ ਦੇ ਵਿੱਚ ਦੇਣਗੇ। ਉਹਨਾਂ ਨੂੰ ਟਾਈਮ ਦਿਓ, ਉਹਨਾਂ ਦਾ ਸਾਥ ਦਿਓ ਬਸ।
ਔਰ ਇਹ ਲੜਕੇ ਨੇ ਇਸਨੇ ਸਾਡੇ ਪਲੱਸ 2 ਤੋਂ ਬਾਅਦ ਬਹੁਤ ਜ਼ਿਆਦਾ ਮਿਹਨਤ ਕੀਤੀ। ਦਿੱਲੀ ਜਾ ਕੇ ਇਹਨਾਂ ਨੇ ਮਤਲਬ ਆਪਣੇ ਤੌਰ 'ਤੇ ਮਤਲਬ ਪੂਰਾ ਮਤਲਬ ਉਹ ਕੀਤਾ, ਸੰਘਰਸ਼ ਕੀਤਾ। ਉਸ ਤੋਂ ਬਾਅਦ ਕੋਚਿੰਗ ਲੈਂਦਾ ਰਿਹਾ ਦਿੱਲੀ। ਸਾਡੀ ਸਪੋਰਟ ਇਹਦੇ ਨਾਲ ਸੀ, ਸਾਡਾ ਆਸ਼ੀਰਵਾਦ ਇਹਦੇ ਨਾਲ ਸੀ। ਸਾਨੂੰ ਇਹ ਸੀ ਵੀ ਇਹ UPSC clear ਕਰ ਜੇ, UPSC paper clear ਕਰ ਜੇ। ਸਾਨੂੰ ਪੂਰੀ ਖੁਸ਼ੀ ਹੈ, ਇਲਾਕੇ ਨੂੰ ਪੂਰੀ ਖੁਸ਼ੀ ਹੈ ਤੇ ਸਾਰੇ ਇਲਾਕੇ ਨੂੰ ਇਸ ਚੀਜ਼ ਦੀ ਖੁਸ਼ੀ ਹੈ।